ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਸਿੱਖਾਂ ਨੇ ਬੇਨਤੀ ਕੀਤੀ, ਹੇ ਸਤਿਗੁਰੂ ਸਾਹਿਬ ਜੀ ਮਹਾਰਾਜ, ਤੁਸੀਂ ਦੱਸੋ ਸਭ ਤੋਂ ਚੰਗਾ ਕਰਮ ਕਿਹੜਾ ਹੈ ਜੋ ਇਨਸਾਨ ਨੂੰ ਕਰਨਾ ਚਾਹੀਦਾ, ਜਿਹਦੇ ਕਰਕੇ 84 ਦੇ ਬੰਧਨਾਂ ਤੋਂ ਬਚ ਸਕੇ, ਵਿਸ਼ੇ ਵਿਕਾਰਾਂ ਦੇ ਬੰਧਨਾਂ ਤੋਂ ਬਚ ਸਕੇ, ਆਪਣੇ ਜੀਵਨ ਨੂੰ ਸਵਾਰ ਕੇ ਇਹ ਸੰਸਾਰ ਤੋਂ ਜਾਵੇ। ਸਭ ਤੋਂ ਚੰਗਾ ਧਰਮ ਕਿਹੜਾ ਹੈ, ਚੰਗਾ ਕਰਮ ਕਿਹੜਾ ਹੈ, ਮਹਾਰਾਜ ਦੱਸਣਾ ਕਰੋ। ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਨੇ ਫਿਰ ਸੁਖਮਨੀ ਸਾਹਿਬ ਦੇ ਵਿੱਚ ਬਚਨ ਸਾਨੂੰ ਦੱਸਿਆ। ਮਹਾਰਾਜ ਸਮਝਾ ਰਹੇ ਆ, ਸਗਲ ਧਰਮ ਮਹਿ ਸ੍ਰੇਸ਼ਟ ਧਰਮ। ਹੇ ਭਾਈ ਸਿੱਖੋ, ਸਾਰਿਆਂ ਨਾਲੋਂ ਚੰਗਾ ਕਰਮ ਕਿਹੜਾ ਹੈ? ਸਾਰਿਆਂ ਤੋਂ ਚੰਗਾ ਧਰਮ ਕਿਹੜਾ? ਜਿਹੜਾ ਪਰਮਾਤਮਾ ਦੇ ਨਾਲ ਸਿੱਧਾ ਜੋੜਦਾ, ਕੋਈ ਵਹਿਮ ਭਰਮ ਨਹੀਂ, ਸਿੱਧੀ ਪਰਮਾਤਮਾ ਦੇ ਨਾਲ ਗੱਲ ਹੋਵੇ। ਸਰਬ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਕਹਿੰਦੇ ਭਾਈ ਸਾਰਿਆਂ ਤੋਂ ਚੰਗਾ ਧਰਮ, ਸਾਰਿਆਂ ਤੋਂ ਚੰਗਾ ਕਰਮ ਇਹ ਹੈ ਪਰਮਾਤਮਾ ਦੀ ਬੰਦਗੀ ਕਰਨੀ, ਹਰ ਸਾਹ ਦੇ ਨਾਲ ਪਰਮਾਤਮਾ ਵਾਹਿਗੁਰੂ ਨੂੰ ਚੇਤੇ ਰੱਖਣਾ, ਪਰਮਾਤਮਾ ਦਾ ਸਿਮਰਨ ਉੱਠਦਿਆਂ, ਬਹਿੰਦਿਆਂ, ਸੌਂਦਿਆਂ, ਜਾਗਦਿਆਂ, ਕਰਮ ਧੰਦੇ ਕਰਦਿਆਂ ਹੋਇਆਂ ਮਨ ਦੇ ਵਿੱਚ ਸ਼ੁਕਰਾਨਾ ਕਰਦੇ ਰਹਿਣਾ, ਹੇ ਪਰਮਾਤਮਾ ਤੇਰਾ ਧੰਨਵਾਦ ਹੈ। ਉਹਨੂੰ ਹਰ ਵੇਲੇ ਚੇਤੇ ਵਿੱਚ ਰੱਖਣਾ। ਹਰ ਕੋ ਨਾਮ ਜਪ ਨਿਰਮਲ ਕਰਮ। ਫਿਰ ਕਹਿੰਦੇ ਭਾਈ ਕਰਮ ਵੀ ਚੰਗੇ ਚਾਹੀਦੇ ਇਨਸਾਨ ਦੇ, ਨਿਰਮਲ ਕਰਮ ਚਾਹੀਦੇ ਹਨ, ਤੇ ਕਰਮਾਂ ਦਾ ਅਸਰ ਸਾਡੇ ਮਨ ਤੇ ਪੈਂਦਾ ਹੈ। ਜਿਹੋ ਜਿਹੇ ਬੰਦੇ ਦੇ ਕਰਮ ਹੁੰਦੇ ਹਨ, ਜਿਹੋ ਜਿਹੇ ਬੰਦੇ ਦੇ ਸੋਚਣ ਸ਼ਕਤੀ ਹੁੰਦੀ ਹੈ, ਉਹੋ ਜਿਹਾ ਫਿਰ ਸਾਡੇ ਮਨ ਤੇ ਅਸਰ ਪੈਂਦਾ ਹੈ। ਜੇ ਅਸੀਂ ਹੁਣ ਕੀਰਤਨ ਸੁਣਦੇ ਰਵਾਂਗੇ, ਬਾਣੀ ਪੜ੍ਹਦੇ ਰਵਾਂਗੇ, ਫਿਰ ਅੰਦਰ ਚੰਗੇ ਵਿਚਾਰ ਆਈ ਜਾਂਦੇ ਆ। ਜੇ ਅਸੀਂ ਕੋਈ ਚੰਗੀਆਂ ਗੱਲਾਂ ਕਰਾਂਗੇ, ਦੋ ਭੈਣ ਭਰਾ ਆਪਾਂ ਬੈਠੇ ਵੀ ਆ, ਕੋਈ ਰੱਬ ਦੇ ਘਰ ਦੀ ਗੱਲ ਕਰਾਂਗੇ, ਚੰਗੀਆਂ ਗੱਲਾਂ, ਸਮਾਜ ਪ੍ਰਤੀ ਚੰਗੀ ਸਾਡੀ ਵਿਚਾਰ ਹੋਏਗੀ, ਫਿਰ ਸਾਡੇ ਮਨ ਤੇ ਜ਼ਰੂਰ ਅਸਰ ਕਰਦਾ ਹੈ। ਤੇ ਜੇ ਅਸੀਂ ਨਿੰਦਿਆ ਚੁਗਲੀਆਂ ਇੱਕ ਦੂਜੇ ਦੀਆਂ, ਦਵੈਸ਼ ਭਾਵਨਾ, ਉਹ ਫਲਾਣਾ ਇੱਦਾਂ ਕਰਦਾ, ਫਲਾਣਾ ਮਾੜਾ, ਫਿਰ ਸਾਡੇ ਮਨ ਤੇ ਉਹੋ ਜਿਹਾ ਅਸਰ ਪੈ ਜਾਂਦਾ ਹੈ। ਕਿਉਂਕਿ ਜਿਹੋ ਜਿਹੀਆਂ ਅਸੀਂ ਗੱਲਾਂ ਕਰਦੇ ਹਾਂ, ਜਿਹੋ ਜਿਹੀਆਂ ਅਸੀਂ ਵਿਚਾਰਾਂ ਕਰਦੇ ਹਾਂ, ਉਹ ਫਿਰ ਸਾਡੇ ਮਨ ਤੇ ਅਸਰ ਕਰਦੀਆਂ।
ਇਸੇ ਕਰਕੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਹੈ, ਭਾਈ ਸਿੱਖੋ, ਉਹ ਐਸੇ ਸਤਿਗੁਰ ਦੇ ਨਾਲ ਜੁੜੋ, ਐਸੇ ਗੁਰੂ ਦੇ ਚਰਨਾਂ ਦੇ ਨਾਲ ਲੱਗੋ ਜਿਹੜਾ ਸਦਾ ਤੈਨੂੰ ਹਰ ਵੇਲੇ ਤੇਰੇ ਨਾਲ ਹੈ। ਸਤਿਗੁਰ ਮੇਰਾ ਸਦਾ ਸਦਾ ਨਾ ਆਵੈ ਨਾ ਜਾਏ, ਉਹ ਅਬਿਨਾਸੀ ਪੁਰਖ ਹੈ, ਸਭ ਮੈਂ ਰਹਿਆ ਸਮਾਏ। ਕਹਿੰਦੇ ਜਿਹੜਾ ਹਰ ਇੱਕ ਜਗ੍ਹਾ ਤੇਰੇ ਨਾਲ ਹੈ, ਉਹਨੂੰ ਮਹਿਸੂਸ ਜਦੋਂ ਕਰਾਂਗੇ ਅਸੀਂ, ਹਰ ਇੱਕ ਦੇ ਵਿੱਚ ਪਰਮਾਤਮਾ ਦੀ ਜੋਤ ਸਮਝਾਂਗੇ, ਫਿਰ ਅੰਦਰ ਚੰਗੇ ਵਿਚਾਰ ਆਉਣੇ ਸ਼ੁਰੂ ਹੋ ਜਾਂਦੇ ਆ। ਜਦੋਂ ਸਾਡੇ ਅੰਦਰੋਂ ਈਰਖਾ ਖਤਮ ਹੋ ਗਈ, ਗੁੱਸਾ, ਦਵੈਸ਼ ਭਾਵਨਾ ਖਤਮ ਹੋ ਗਈ, ਫਿਰ ਮਨ ਆਪੇ ਨਿਰਮਲ ਹੋ ਜਾਂਦਾ ਹੈ, ਫਿਰ ਕਰਮ ਵੀ ਆਪੇ ਨਿਰਮਲ ਹੋ ਜਾਂਦੇ ਆ। ਇੱਕ ਨਾ ਛੋਟੀ ਜਿਹੀ ਕਹਾਣੀ ਹੈ, ਸਮਝਣ ਵਾਸਤੇ ਛੋਟੀ ਜਿਹੀ ਕਹਾਣੀ ਬੜੀ ਵਧੀਆ ਜੇ ਸਾਡੇ ਸਮਝ ਪੈ ਜੇ ਗੱਲ। ਇੱਕ ਪਿਤਾ